ਅਮਰੀਕੀ ਪੰਜਾਬ ਨਿਊਜ਼ ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਅੱਜ ਦੀ ਹੈਡਲਾਈਨਸ ਤੇ। ਅਮਰੀਕੀ ਰਾਸ਼ਟਰਪਤੀ ਟਰੰਪ ਦਾ U-turn, H one B visa ਤੇ ਕੀਤੀ ਨਰਮੀ, ਕਿਹਾ America ਦੇ ਵਿੱਚ ਹੁਨਰਮੰਦ ਵਿਦੇਸ਼ੀ ਕਾਮਿਆਂ ਦੀ ਹੈ ਲੋੜ। ਆਸਟ੍ਰੇਲੀਆ ਦਾ ਭਾਰਤੀ ਵਿਦਿਆਰਥੀਆਂ ਦੇ ਲਈ ਐਲਾਨ, M A T E S programme ਤਹਿਤ ਆਸਟ੍ਰੇਲੀਆ ਦੇ ਵਿੱਚ ਕੰਮ ਕਰ ਸਕਦੇ ਨੇ ਭਾਰਤੀ, ਅਠਾਰਾਂ ਤੋਂ ਤੀਹ ਸਾਲ ਦੀ ਉਮਰ ਦੇ ਭਾਰਤੀ ਗ੍ਰੈਜੂਏਟ ਕਰ ਸਕਦੇ ਨੇ ਅਪਲਾਈ। ਨਿਊਜ਼ੀਲੈਂਡ ਦਾ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਲਈ ਐਲਾਨ, ਕੰਮ ਕਰਨ ਦੇ ਘੰਟੇ ਦੇ ਵਿੱਚ ਕੀਤਾ ਵਾਧਾ, ਹਫ਼ਤੇ ਵਿੱਚ ਪੱਚੀ ਘੰਟੇ ਕਰ ਸਕਦੇ ਨੇ ਕੰਮ। ਹੁਣ ਖਬਰਾਂ ਵਿਸਥਾਰ ਦੇ ਨਾਲ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਕਿਹਾ ਕਿ ਦੇਸ਼ ਦੇ ਵਿੱਚ ਕਈ ਮਹੱਤਵਪੂਰਨ ਕੰਮਾਂ ਦੇ ਲਈ ਕਾਫੀ ਪ੍ਰਤਿਭਾਸ਼ਾਲੀ ਲੋਕ ਨਹੀਂ ਹਨ, ਇਸ ਲਈ ਵਿਦੇਸ਼ੀ ਹੁਨਰਮੰਦ ਕਾਮਿਆਂ ਦੀ ਲੋੜ ਹੈ। ਟਰੰਪ ਨੇ ਇਹ ਬਿਆਨ ਇੱਕ ਨਿੱਜੀ ਚੈਨਲ ਉੱਤੇ ਇੰਟਰਵਿਊ ਦੌਰਾਨ ਦਿੱਤਾ। ਐਂਕਰ ਲੋਰਾ ਇਗਰਾਹਮ ਨੇ ਟਰੰਪ ਤੋਂ ਪੁੱਛਿਆ ਕਿ ਕੀ ਐਚ ਵਨ ਬੀ ਵੀਜ਼ਾ ਦੀ ਗਿਣਤੀ ਘਟਾਈ ਜਾਵੇਗੀ ਕਿਉਂਕਿ ਇਹ ਅਮਰੀਕੀ ਕਾਮਿਆਂ ਦੀ ਤਨਖਾਹ ਨੂੰ ਪ੍ਰਭਾਵਿਤ ਕਰਦਾ ਹੈ, ਤਾਂ ਟਰੰਪ ਨੇ ਜਵਾਬ ਦਿੱਤਾ, ਹਾਂ, ਮੈਂ ਸਹਿਮਤ ਹਾਂ, ਪਰ ਤੁਹਾਨੂੰ ਬਾਹਰੋਂ ਪ੍ਰਤਿਭਾ ਵੀ ਲਿਆਉਣੀ ਪਵੇਗੀ। ਜਦੋਂ ਐਂਕਰ ਨੇ ਕਿਹਾ ਕਿ America ਵਿੱਚ ਬਹੁਤ ਸਾਰੇ ਪ੍ਰਤਿਭਾਸ਼ਾਲੀ ਲੋਕ ਨੇ, ਤਾਂ ਟਰੰਪ ਨੇ ਕਿਹਾ, ਨਹੀਂ, ਸਾਡੇ ਕੋਲ ਕੁਝ ਖੇਤਰਾਂ ਵਿੱਚ ਪ੍ਰਤਿਭਾ ਨਹੀਂ ਹੈ। ਤੁਸੀਂ ਸਿਰਫ ਬੇਰੁਜ਼ਗਾਰ ਲੋਕਾਂ ਨੂੰ ਚੁੱਕ ਕੇ ਮਿਜ਼ਾਈਲ ਫੈਕਟਰੀ ਵਿੱਚ ਨਹੀਂ ਭੇਜ ਸਕਦੇ। ਇਸ ਤੋਂ ਪਹਿਲਾਂ ਸਤੰਬਰ ਦੇ ਵਿੱਚ ਟਰੰਪ ਪ੍ਰਸ਼ਾਸਨ ਨੇ ਐਚ ਵਨ ਬੀ ਵੀਜ਼ਾ ਲਈ ਅਰਜ਼ੀ ਫੀਸ ਸੌ ਗੁਣਾ ਵਧਾ ਕੇ ਇੱਕ ਹਜ਼ਾਰ ਡਾਲਰ ਤੋਂ ਵਧਾ ਕੇ ਇੱਕ ਲੱਖ ਡਾਲਰ ਕਰ ਦਿੱਤੀ ਸੀ। ਟਰੰਪ ਨੇ ਵਿਦੇਸ਼ੀ ਵਿਦਿਆਰਥੀਆਂ ਬਾਰੇ ਆਪਣੇ ਸਟੈਂਡ ਤੋਂ ਯੂ ਟਰਨ ਲੈ ਲਿਆ ਹੈ। ਉਹਨਾਂ ਕਿਹਾ ਹੈ ਕਿ ਵਿਦੇਸ਼ੀ ਵਿਦਿਆਰਥੀਆਂ ਨੂੰ ਸੰਯੁਕਤ ਰਾਜ America ਵਿੱਚ ਪੜ੍ਹਾਈ ਕਰਨ ਦੀ ਇਜਾਜ਼ਤ ਜਾਰੀ ਰੱਖਣੀ ਚਾਹੀਦੀ ਹੈ, ਕਿਉਂਕਿ ਉਹ ਨਾ ਸਿਰਫ ਦੇਸ਼ ਦੀ ਸਮੀਖਿਆ ਪ੍ਰਣਾਲੀ ਨੂੰ ਮਜ਼ਬੂਤ ਕਰਦੇ ਨੇ, ਬਲਕਿ ਯੂਨੀਵਰਸਿਟੀ ਦੀ ਵਿੱਤੀ ਤੰਦਰੁਸਤੀ ਦਾ ਵੀ ਸਮਰਥਨ ਕਰਦੇ ਨੇ। ਉਹਨਾਂ ਕਿਹਾ ਕਿ ਜੇਕਰ ਚੀਨ ਅਤੇ ਹੋਰ ਦੇਸ਼ਾਂ ਤੋਂ ਆਉਣ ਵਾਲੇ ਵਿਦੇਸ਼ੀ ਵਿਦਿਆਰਥੀਆਂ ਦੀ ਗਿਣਤੀ ਘਟਾਈ ਜਾਂਦੀ ਹੈ, ਤਾਂ America ਦੇ ਲਗਭਗ ਅੱਧੇ ਕਾਲਜ ਬੰਦ ਕਰਨੇ ਪੈਣਗੇ। ਟਰੰਪ ਨੇ ਕਿਹਾ, ਅਸੀਂ ਦੁਨੀਆ ਭਰ ਤੋਂ ਆਉਣ ਵਾਲੇ ਅੱਧੇ ਵਿਦਿਆਰਥੀਆਂ ਨੂੰ ਨਹੀਂ ਰੋਕ ਸਕਦੇ। ਅਜਿਹਾ ਕਰਨ ਦੇ ਨਾਲ ਸਾਡੇ ਕਾਲਜ ਅਤੇ ਯੂਨੀਵਰਸਿਟੀ ਪ੍ਰਣਾਲੀ ਨੂੰ ਬਹੁਤ ਨੁਕਸਾਨ ਹੋਵੇਗਾ। ਮੈਂ ਅਜਿਹਾ ਨਹੀਂ ਚਾਹੁੰਦਾ। ਮੇਰਾ ਮੰਨਣਾ ਹੈ ਕਿ ਵਿਦੇਸ਼ਾਂ ਤੋਂ ਵਿਦਿਆਰਥੀ ਹੋਣਾ ਚੰਗਾ ਹੈ ਅਤੇ ਮੈਂ ਦੁਨੀਆ ਦੇ ਨਾਲ ਚੰਗੇ ਸੰਬੰਧ ਬਣਾਈ ਰੱਖਣਾ ਚਾਹੁੰਦਾ। America ਨੇ ਇਸ ਸਾਲ ਮਈ ਦੇ ਵਿੱਚ ਵਿਦੇਸ਼ੀ ਵਿਦਿਆਰਥੀਆਂ ਦੇ ਨਵੇਂ ਵੀਜ਼ਾ ਇੰਟਰਵਿਊ ਨੂੰ ਸਭ ਤੋਂ ਪਹਿਲਾਂ ਰੋਕ ਦਿੱਤਾ ਸੀ, ਜਿਸ ਦਾ ਉਦੇਸ਼ ਦੇਸ਼ ਦੀਆਂ ਯੂਨੀਵਰਸਿਟੀਆਂ ਵਿੱਚ ਅਯੁੱਧੀ ਵਿਰੋਧੀ ਅਤੇ ਖੱਬੇ ਪੱਖੀ ਵਿਚਾਰਾਂ ਨੂੰ ਰੋਕਣਾ ਸੀ। America ਦੇ ਵਿਦੇਸ਼ ਮੰਤਰੀ ਮਾਰਕੋ ਰੂਬੀਓ ਨੇ ਦੁਨੀਆ ਭਰ ਦੇ ਅਮਰੀਕੀ ਦੂਤਾਵਾਸ ਨੂੰ ਵਿਦਿਆਰਥੀ ਵੀਜ਼ਾ ਦੇ ਲਈ ਨਵੇਂ ਇੰਟਰਵਿਊ ਤੈਅ ਨਾ ਕਰਨ ਦਾ ਆਦੇਸ਼ ਜਾਰੀ ਕੀਤਾ ਹੈ, ਕਿਉਂਕਿ ਟਰੰਪ ਪ੍ਰਸ਼ਾਸਨ America ਆਉਣ ਵਾਲੇ ਵਿਦਿਆਰਥੀਆਂ ਦੇ ਸੋਸ਼ਲ ਮੀਡੀਆ ਪ੍ਰੋਫਾਈਲਾਂ ਦੀ ਜਾਂਚ ਨੂੰ ਸਖਤ ਕਰਨ ਜਾ ਰਿਹਾ ਹੈ। ਉਹਨਾਂ ਅੱਗੇ ਕਿਹਾ ਕਿ ਤੁਰੰਤ ਪ੍ਰਭਾਵ ਦੇ ਨਾਲ ਕੌਂਸਲਰ ਸੈਕਸ਼ਨ ਨੂੰ ਅਗਲੇ ਦਿਸ਼ਾ ਨਿਰਦੇਸ਼ ਜਾਰੀ ਹੋਣ ਤੱਕ ਵਿਦਿਆਰਥੀ ਜਾਂ ਫਿਰ ਐਕਸਚੇਂਜ ਵਿਜ਼ਟਰ ਵੀਜ਼ਾ ਦੇ ਲਈ ਨਵੀਆਂ ਨਿਯੁਕਤੀਆਂ ਦੀ ਆਗਿਆ ਨਹੀਂ ਦੇਣੀ ਚਾਹੀਦੀ। ਇਹ ਪਾਬੰਦੀ ਐਫ, ਐਮ ਅਤੇ ਜੇ ਵੀਜ਼ਾ ਸ਼੍ਰੇਣੀਆਂ ਉੱਤੇ ਲਾਗੂ ਹੁੰਦੀ ਹੈ, ਜੋ ਜ਼ਿਆਦਾਤਰ ਅੰਤਰਰਾਸ਼ਟਰੀ ਵਿਦਿਆਰਥੀਆਂ ਤੇ ਐਕਸਚੇਂਜ ਵਿਜ਼ਟਰਾਂ ਨੂੰ ਕਵਰ ਕਰਦੀਆਂ ਨੇ। ਇੰਟਰਵਿਊ ਬਾਅਦ ਦੇ ਵਿੱਚ ਦੁਬਾਰਾ ਸ਼ੁਰੂ ਹੋਏ, ਪਰ ਸੋਸ਼ਲ ਮੀਡੀਆ ਜਾਂਚਾਂ ਤੇ ਸੁਰੱਖਿਆ ਨਿਯਮਾਂ ਨੂੰ ਸਖਤ ਕਰ ਦਿੱਤਾ ਗਿਆ ਹੈ।
ਆਸਟ੍ਰੇਲੀਆ ਦੇ ਵਿੱਚ ਨੌਕਰੀਆਂ ਦੀ ਭਾਲ ਕਰ ਰਹੇ ਭਾਰਤੀ ਹੁਣ ਮਾਲਕ ਦੀ ਸਪਾਂਸਰਸ਼ਿਪ ਦੀ ਲੋੜ ਤੋਂ ਬਿਨਾਂ ਆਸਟ੍ਰੇਲੀਆਈ ਕੰਮ ਦਾ ਤਜਰਬਾ ਹਾਸਲ ਕਰ ਸਕਦੇ ਨੇ। ਅਠਾਰਾਂ ਤੋਂ ਤੀਹ ਸਾਲ ਦੀ ਉਮਰ ਦੇ ਭਾਰਤੀ ਗ੍ਰੈਜੂਏਟ ਜਿਨ੍ਹਾਂ ਦੇ ਕੋਲ ਮਨੋਨੀਤ ਯੂਨੀਵਰਸਿਟੀਆਂ ਤੋਂ ਡਿਗਰੀਆਂ ਨੇ, ਉਹ ਆਸਟ੍ਰੇਲੀਆ ਦੇ ਵਿੱਚ ਦੋ ਸਾਲਾਂ ਦੇ ਲਈ ਕੰਮ ਕਰ ਸਕਦੇ ਨੇ। ਉਹਨਾਂ ਨੂੰ ਵੋਟ ਦੇ ਲਈ ਅਰਜ਼ੀ ਦੇਣੀ ਪਵੇਗੀ ਅਤੇ ਜੇਕਰ ਚੁਣਿਆ ਜਾਂਦਾ ਹੈ ਤਾਂ ਪਹਿਲਾਂ ਕਿਸੇ ਆਸਟ੍ਰੇਲੀਆਈ ਕੰਪਨੀ ਤੋਂ ਨੌਕਰੀ ਦੀ ਪੇਸ਼ਕਸ਼ ਪ੍ਰਾਪਤ ਕੀਤੇ ਬਿਨਾਂ ਵਰਕ ਵੀਜ਼ਾ ਦੇ ਲਈ ਅਰਜ਼ੀ ਦੇਣੀ ਪਵੇਗੀ। ਬਹੁਤ ਸਮੇਂ ਤੋਂ ਉਡੀਕਿਆ ਜਾ ਰਿਹਾ M A T E S, ਜਿਸ ਨੂੰ ਪ੍ਰਤਿਭਾਸ਼ਾਲੀ ਸ਼ੁਰੂਆਤੀ ਪੇਸ਼ੇਵਰਾਂ ਦੇ ਲਈ ਗਤੀਸ਼ੀਲਤਾ ਪ੍ਰਬੰਧ ਯੋਜਨਾ ਤਹਿਤ ਜਾਣਿਆ ਜਾਂਦਾ ਹੈ, ਹੁਣ ਇਸ ਦੀ ਰਜਿਸਟ੍ਰੇਸ਼ਨ ਖੁੱਲ੍ਹ ਗਈ ਹੈ। M A T E S programme ਯੋਗ ਭਾਰਤੀ ਨਾਗਰਿਕਾਂ ਨੂੰ ਆਸਟ੍ਰੇਲੀਆ ਦੇ ਵਿੱਚ ਦੋ ਸਾਲ ਤੱਕ ਰਹਿਣ ਅਤੇ ਕੰਮ ਕਰਨ ਦੇ ਵਿੱਚ ਮਦਦ ਕਰਦਾ ਹੈ। ਇਹ ਹੁਨਰਮੰਦ ਭਾਰਤੀ ਗ੍ਰੈਜੂਏਟਾਂ ਅਤੇ ਸ਼ੁਰੂਆਤੀ ਕੈਰੀਅਰ ਪੇਸ਼ੇਵਰਾਂ ਨੂੰ ਮਾਲਕ ਦੀਆਂ ਸਪਾਂਸਰਸ਼ਿਪ ਤੋਂ ਬਿਨਾਂ ਆਸਟ੍ਰੇਲੀਆ ਦੇ ਵਿੱਚ ਕੀਮਤੀ ਕੰਮ ਦਾ ਤਜਰਬਾ ਪ੍ਰਾਪਤ ਕਰਨ ਦੀ ਆਗਿਆ ਦਿੰਦਾ ਹੈ। M A T E S visa ਦੇ ਲਈ ਅਰਜ਼ੀ ਦੇਣ ਦੇ ਲਈ ਯੋਗ ਬਿਨੈਕਾਰਾਂ ਨੂੰ ਪਹਿਲਾਂ ਬੈਲਟ ਵਿੱਚ ਰਜਿਸਟਰ ਕਰਨਾ ਪਵੇਗਾ ਤੇ ਦੋ ਹਜ਼ਾਰ ਪੱਚੀ ਛੱਬੀ ਪ੍ਰੋਗਰਾਮ ਸਾਲ ਦੇ ਲਈ ਬੈਲਟ ਇੱਕ ਨਵੰਬਰ ਦੋ ਹਜ਼ਾਰ ਪੱਚੀ ਨੂੰ ਖੁੱਲ੍ਹੀ ਅਤੇ ਚੌਦਾਂ ਦਸੰਬਰ ਦੋ ਹਜ਼ਾਰ ਪੱਚੀ ਨੂੰ ਬੰਦ ਹੋਵੇਗੀ। ਬੇਤਰਤੀਬ ਬੈਲਟ ਰਾਹੀਂ ਚੁਣੇ ਗਏ ਲੋਕਾਂ ਨੂੰ ਸੂਚਿਤ ਕੀਤਾ ਜਾਵੇਗਾ ਤੇ ਵੀਜ਼ਾ ਅਰਜ਼ੀ ਦਰਜ ਕਰਨ ਦੇ ਲਈ ਸੱਦਾ ਦਿੱਤਾ ਜਾਵੇਗਾ। ਬੈਲਟ ਰਜਿਸਟ੍ਰੇਸ਼ਨ ਫੀਸ ਪੱਚੀ ਆਸਟ੍ਰੇਲੀਆਈ ਡਾਲਰ ਹੈ। ਹਰ ਸਾਲ ਤਿੰਨ ਹਜ਼ਾਰ ਤੱਕ ਪ੍ਰਾਇਮਰੀ ਬਿਨੈਕਾਰਾਂ ਨੂੰ ਬੈਲਟ ਪ੍ਰਕਿਰਿਆ ਰਾਹੀਂ ਚੁਣਿਆ ਜਾਂਦਾ ਹੈ। ਤੁਹਾਡਾ ਗ੍ਰੈਜੂਏਸ਼ਨ ਇੱਕ ਨਵੰਬਰ ਦੋ ਹਜ਼ਾਰ ਤੇਈ ਨੂੰ ਜਾਂ ਇਸ ਤੋਂ ਬਾਅਦ National Institutional Ranking Framework India Rankings Overall ਦੋ ਹਜ਼ਾਰ ਚੌਵੀ ਸੂਚੀ ਦੇ ਵਿੱਚ ਕਿਸੇ ਚੋਟੀ ਦੇ ਸੌ ਸੰਸਥਾਨਾਂ ਤੋਂ ਯੋਗ ਯੋਗਤਾ ਦੇ ਨਾਲ ਹੋਣਾ ਚਾਹੀਦਾ ਹੈ। Bachelor degree, post graduate diploma, master degree ਅਤੇ ਡਾਕਟਰੇਟ ਡਿਗਰੀ ਵਾਲੇ ਸਾਰੇ ਲੋਕ ਅਰਜ਼ੀ ਦੇ ਸਕਦੇ ਨੇ, ਜੇਕਰ ਉਹ ਬੈਲਟ ਰਜਿਸਟ੍ਰੇਸ਼ਨ ਓਪਨ ਪੀਰੀਅਡ ਸ਼ੁਰੂ ਹੋਣ ਦੀ ਮਿਤੀ ਨੂੰ ਅਠਾਰਾਂ ਤੋਂ ਤੀਹ ਸਾਲ ਦੇ ਵਿਚਕਾਰ ਨੇ। ਜਦੋਂ ਤੁਸੀਂ ਵੀਜ਼ਾ ਦੇ ਲਈ ਅਰਜ਼ੀ ਦਿੰਦੇ ਹੋ ਅਤੇ ਜਦੋਂ ਅਸੀਂ ਤੁਹਾਡੀ ਅਰਜ਼ੀ ਉੱਤੇ ਫੈਸਲਾ ਲੈਂਦੇ ਹਾਂ ਤਾਂ ਤੁਹਾਨੂੰ ਆਸਟ੍ਰੇਲੀਆ ਤੋਂ ਬਾਹਰ ਹੋਣਾ ਚਾਹੀਦਾ ਹੈ। ਤੁਸੀਂ ਪਹਿਲਾਂ ਸਬ ਕਲਾਸ ਚਾਰ ਸੌ ਤਿੰਨ M A T E S stream visa ਉੱਤੇ ਆਸਟ੍ਰੇਲੀਆ ਵਿੱਚ ਦਾਖਲ ਨਹੀਂ ਹੋਏ ਜਾਂ ਹੋਣਾ ਚਾਹੀਦਾ। ਤੁਹਾਡੀ ਯੋਗਤਾ ਇਹਨਾਂ ਦੇ ਵਿੱਚੋਂ ਕਿਸੇ ਇੱਕ ਉਦਯੋਗ ਦੇ ਨਾਲ ਸੰਬੰਧਿਤ ਹੋਣੀ ਚਾਹੀਦੀ ਹੈ: ਨਵਿਆਉਣਯੋਗ ਊਰਜਾ, ਮਾਈਨਿੰਗ, ਇੰਜੀਨੀਅਰਿੰਗ, ਸੂਚਨਾ ਸੰਚਾਰ ਤਕਨਾਲੋਜੀ, ਵਿੱਤੀ ਤਕਨਾਲੋਜੀ ਜਾਂ ਖੇਤੀਬਾੜੀ ਤਕਨਾਲੋਜੀ। M A T E S Bharati graduate ਅਤੇ ਸ਼ੁਰੂਆਤੀ ਕਰੀਅਰ ਪੇਸ਼ੇਵਰਾਂ ਦੇ ਲਈ ਇੱਕ ਅਸਥਾਈ ਗਤੀਸ਼ੀਲਤਾ ਮਾਰਗ ਹੈ, ਜਿਨ੍ਹਾਂ ਦੇ ਕੋਲ ਅਧਿਐਨ ਦੇ ਨਿਸ਼ਾਨਾ ਖੇਤਰਾਂ ਦੇ ਵਿੱਚ ਗਿਆਨ ਅਤੇ ਹੁਨਰ ਨੇ। ਭਾਰਤੀ ਗ੍ਰੈਜੂਏਟ ਆਸਟ੍ਰੇਲੀਆ ਦੇ ਵਿੱਚ ਰੁਜ਼ਗਾਰ ਦੇ ਮੌਕਿਆਂ ਦੀ ਜਾਂਚ ਕਰਨ ਦੇ ਲਈ M A T E S visa route ਦੀ ਵਰਤੋਂ ਕਰ ਸਕਦੇ ਨੇ, ਇਸ ਤੋਂ ਪਹਿਲਾਂ ਕਿ ਦੂਜੇ ਵੀਜ਼ੇ ਦੀ ਵਰਤੋਂ ਕਰਕੇ ਉੱਥੇ ਮੁੜ ਵਸੇਬਾ ਕਰਨਾ ਹੈ ਜਾਂ ਨਹੀਂ। ਨਿਊਜ਼ੀਲੈਂਡ ਨੇ ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਕੰਮ ਕਰਨ ਦੇ ਘੰਟਿਆਂ ਵਿੱਚ ਵਾਧੇ ਦਾ ਐਲਾਨ ਕੀਤਾ ਹੈ। ਤਿੰਨ ਨਵੰਬਰ ਤੋਂ ਵਿਦਿਆਰਥੀ ਵੀਜ਼ਿਆਂ ਉੱਤੇ ਮਨਜ਼ੂਰ ਕੰਮ ਦੇ ਘੰਟੇ ਹਫ਼ਤੇ ਵਿੱਚ ਵੀਹ ਤੋਂ ਵਧਾ ਕੇ ਪੱਚੀ ਘੰਟੇ ਕਰ ਦਿੱਤੇ ਗਏ ਨੇ। ਜੇਕਰ ਤੁਹਾਡਾ ਵਿਦਿਆਰਥੀ ਵੀਜ਼ਾ ਤਿੰਨ ਨਵੰਬਰ ਤੋਂ ਪਹਿਲਾਂ ਦਿੱਤਾ ਗਿਆ ਸੀ ਅਤੇ ਤੁਹਾਨੂੰ ਹਫ਼ਤੇ ਦੇ ਵਿੱਚ ਵੀਹ ਘੰਟੇ ਪਾਰਟ ਟਾਈਮ ਕੰਮ ਕਰਨ ਦੀ ਇਜਾਜ਼ਤ ਦਿੰਦਾ ਸੀ, ਤਾਂ ਤੁਸੀਂ ਆਪਣੇ ਮਨਜ਼ੂਰ ਕੰਮ ਦੇ ਘੰਟਿਆਂ ਨੂੰ ਹਫ਼ਤੇ ਵਿੱਚ ਪੱਚੀ ਘੰਟੇ ਵਧਾਉਣ ਦੇ ਲਈ ਵੱਖ-ਵੱਖ ਸ਼ਰਤਾਂ ਦੇ ਲਈ ਅਰਜ਼ੀ ਦੇ ਸਕਦੇ ਹੋ।
ਨਿਊਜ਼ੀਲੈਂਡ ਦੇ ਵਿੱਚ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਵਿਦਿਆਰਥੀ ਵੀਜ਼ੇ ਉੱਤੇ ਤਾਂ ਹੀ ਕੰਮ ਕਰਨ ਦੀ ਇਜਾਜ਼ਤ ਹੈ ਜੇਕਰ ਉਹਨਾਂ ਦੇ ਪਾਸਪੋਰਟ ਵਿੱਚ ਈ ਵੀਜ਼ਾ ਜਾਂ ਵੀਜ਼ਾ ਸਟਿੱਕਰ ਦਰਸਾਉਂਦਾ ਹੈ ਕਿ ਉਹ ਕੰਮ ਕਰ ਸਕਦੇ ਨੇ ਜਾਂ ਫਿਰ ਨਹੀਂ। ਖੋਜ ਦੁਆਰਾ ਮਾਸਟਰ ਅਤੇ ਡੀ ਦੇ ਵਿਦਿਆਰਥੀ ਨਿਊਜ਼ੀਲੈਂਡ ਦੇ ਵਿੱਚ ਜਿੰਨੇ ਮਰਜ਼ੀ ਘੰਟੇ ਕੰਮ ਕਰ ਸਕਦੇ ਨੇ। ਜੇਕਰ ਉਹ ਪੂਰਾ ਸਮਾਂ ਕੰਮ ਕਰਦੇ ਨੇ ਤਾਂ ਉਹਨਾਂ ਨੂੰ ਪੂਰਾ ਸਮਾਂ ਪੜ੍ਹਾਈ ਵੀ ਕਰਦੇ ਰਹਿਣਾ ਚਾਹੀਦਾ ਹੈ, ਪਰ ਬਾਕੀ ਸਾਰੇ ਵਿਦੇਸ਼ੀ ਵਿਦਿਆਰਥੀ ਸਮੈਸਟਰਾਂ ਅਤੇ ਛੁੱਟੀਆਂ ਦੇ ਆਧਾਰ ਤੇ ਪਾਰਟ ਟਾਈਮ ਜਾਂ ਫੁੱਲ ਟਾਈਮ ਕੰਮ ਕਰ ਸਕਦੇ ਨੇ। ਵਿਦਿਆਰਥੀ ਵੀਜ਼ੇ ਦੇ ਨਾਲ ਕਿਸੇ ਨੂੰ ਹਫ਼ਤੇ ਵਿੱਚ ਪੱਚੀ ਘੰਟੇ ਤੱਕ ਪਾਰਟ ਟਾਈਮ ਕੰਮ ਕਰਨ ਦੀ ਇਜਾਜ਼ਤ ਹੁੰਦੀ ਹੈ ਅਤੇ ਸਾਲ ਦੇ ਅੱਧ ਸਾਲ ਦੇ ਅਧਿਐਨ ਬ੍ਰੇਕਾਂ ਤੇ ਕ੍ਰਿਸਮਸ ਅਤੇ ਨਵੇਂ ਸਾਲ ਦੀਆਂ ਛੁੱਟੀਆਂ ਦੇ ਸਮੇਂ ਦੌਰਾਨ ਪੂਰਾ ਸਮਾਂ ਕੰਮ ਕਰਨ ਦੀ ਇਜਾਜ਼ਤ ਹੁੰਦੀ ਹੈ। ਤਿੰਨ ਨਵੰਬਰ ਦੋ ਹਜ਼ਾਰ ਪੱਚੀ ਤੋਂ ਯੋਗ ਵਿਦਿਆਰਥੀ ਵੀਜ਼ਾ ਧਾਰਕ ਹਫ਼ਤੇ ਦੇ ਵਿੱਚ ਵੀਹ ਦੀ ਬਜਾਏ ਪੱਚੀ ਘੰਟੇ ਕੰਮ ਕਰ ਸਕਦੇ ਨੇ। ਇਹ ਬਦਲਾਅ ਸਾਰੇ ਨਵੇਂ ਵਿਦਿਆਰਥੀ ਵੀਜ਼ਿਆਂ ਉੱਤੇ ਲਾਗੂ ਹੁੰਦਾ ਹੈ ਤੇ ਪਿਛਲੀ ਸੀਮਾ ਵਾਲੇ ਲੋਕ ਸ਼ਰਤਾਂ ਦੇ ਵਿੱਚ ਤਬਦੀਲੀ ਕਰਕੇ ਜਾਂ ਨਵਾਂ ਵਿਦਿਆਰਥੀ ਵੀਜ਼ਾ ਪ੍ਰਾਪਤ ਕਰਕੇ ਵਾਧੂ ਘੰਟਿਆਂ ਦੇ ਲਈ ਅਰਜ਼ੀ ਦੇ ਸਕਦੇ ਨੇ। ਜੇਕਰ ਤੁਸੀਂ ਫੁੱਲ ਟਾਈਮ ਪੜ੍ਹਾਈ ਕਰ ਰਹੇ ਹੋ ਤਾਂ ਤੁਹਾਡਾ ਕੋਰਸ ਘੱਟੋ-ਘੱਟ ਦੋ ਅਕਾਦਮਿਕ ਸਾਲ ਲੰਬਾ ਹੈ, ਜਿਸ ਦੇ ਨਤੀਜੇ ਵਜੋਂ ਲੈਵਲ ਚਾਰ ਜਾਂ ਇਸ ਤੋਂ ਉੱਤੇ ਐਨ ਜ਼ੈਡ ਯੋਗਤਾ ਪ੍ਰਾਪਤ ਹੁੰਦੀ ਹੈ, ਜਾਂ ਘੱਟੋ-ਘੱਟ ਇੱਕ ਅਕਾਦਮਿਕ ਸਾਲ ਲੰਬਾ ਹੈ ਤਾਂ ਇੱਕ ਪ੍ਰਮਾਣਿਤ ਤੀਜੇ ਦਰਜੇ ਦੇ ਵਿਦਿਆਰਥੀ ਐਕਸਚੇਂਜ ਪ੍ਰੋਗਰਾਮ ਦਾ ਹਿੱਸਾ, ਤਾਂ ਤੁਸੀਂ ਹਫ਼ਤੇ ਵਿੱਚ ਪੱਚੀ ਘੰਟੇ ਤੱਕ ਕੰਮ ਕਰ ਸਕਦੇ ਹੋ। ਤੁਸੀਂ ਹਜੇ ਵੀ ਪਾਰਟ ਟਾਈਮ ਕੰਮ ਕਰ ਸਕਦੇ ਹੋ ਜੇਕਰ ਤੁਸੀਂ ਕਿਸੇ ਅਜਿਹੇ ਕੋਰਸ ਦੇ ਲਈ ਪਾਰਟ ਟਾਈਮ ਪੜ੍ਹ ਰਹੇ ਹੋ ਜੋ ਤੁਹਾਨੂੰ ਹੁਨਰਮੰਦ ਪ੍ਰਵਾਸੀ ਸ਼੍ਰੇਣੀ ਦੇ ਰੈਜ਼ੀਡੈਂਟ ਵੀਜ਼ਾ ਦੇ ਲਈ ਅੰਕ ਦਿੰਦਾ ਹੈ, ਜਾਂ ਜੇ ਤੁਸੀਂ ਕਿਸੇ ਅਜਿਹੇ ਪ੍ਰੋਗਰਾਮ ਦੀ ਆਖਰੀ ਸਮੈਸਟਰ ਦੇ ਵਿੱਚ ਹੋ ਜੋ ਘੱਟੋ-ਘੱਟ ਦੋ ਅਕਾਦਮਿਕ ਸਾਲਾਂ ਦਾ ਹੈ। ਜੇਕਰ ਤੁਹਾਨੂੰ ਆਪਣੀ ਸਿਖਲਾਈ ਦੇ ਹਿੱਸੇ ਵਜੋਂ ਕੰਮ ਦਾ ਤਜਰਬਾ ਪੂਰਾ ਕਰਨਾ ਪੈਂਦਾ ਹੈ ਤਾਂ ਇਹ ਹਫ਼ਤੇ ਵਿੱਚ ਪੱਚੀ ਘੰਟੇ ਦੇ ਪਾਰਟ ਟਾਈਮ ਕੰਮ ਤੋਂ ਇਲਾਵਾ ਤੁਸੀਂ ਕ੍ਰਿਸਮਸ ਦੀਆਂ ਛੁੱਟੀਆਂ ਜਾਂ ਅਨੁਸੂਚਿਤ ਬ੍ਰੇਕਾਂ ਦੌਰਾਨ ਪੂਰਾ ਸਮਾਂ ਕੰਮ ਕਰਨ ਦੇ ਯੋਗ ਹੋ ਸਕਦੇ ਹੋ, ਉਦਾਹਰਨ ਦੇ ਵਜੋਂ ਸਮੈਸਟਰ ਦੇ ਵਿਚਕਾਰ। ਜੇਕਰ ਤੁਸੀਂ ਘੱਟੋ-ਘੱਟ ਇੱਕ ਅਕਾਦਮਿਕ ਸਾਲ ਦੇ ਲਈ ਪੂਰਾ ਸਮਾਂ ਪੜ੍ਹਦੇ ਹੋ ਅਤੇ ਤੁਹਾਡੇ ਕੋਰਸ ਘੱਟੋ-ਘੱਟ ਅੱਠ ਮਹੀਨਿਆਂ ਵਿੱਚ ਘੱਟੋ-ਘੱਟ ਦੋ ਸਮੈਸਟਰ ਦੇ ਨਾਲ ਘੱਟੋ-ਘੱਟ ਇੱਕ ਸੌ ਵੀਹ ਕ੍ਰੈਡਿਟ ਦੇ ਬਰਾਬਰ ਹੈ, ਤਾਂ ਤੁਸੀਂ ਨਿਰਧਾਰਤ ਬ੍ਰੇਕਾਂ ਦੌਰਾਨ ਪੂਰਾ ਸਮਾਂ ਕੰਮ ਕਰ ਸਕਦੇ ਹੋ। ਇਸ ਤੋਂ ਇਲਾਵਾ ਜੇਕਰ ਤੁਸੀਂ ਫੁੱਲ ਟਾਈਮ ਦੀ ਪੜ੍ਹਾਈ ਕਰ ਰਹੇ ਹੋ ਅਤੇ ਤੁਹਾਡੇ ਕੋਰਸ ਦੇ ਵਿੱਚ ਘੱਟੋ-ਘੱਟ ਅੱਠ ਮਹੀਨਿਆਂ ਵਿੱਚ ਘੱਟੋ-ਘੱਟ ਦੋ ਸਮੈਸਟਰ ਨੇ, ਤਾਂ ਤੁਸੀਂ ਕ੍ਰਿਸਮਸ ਅਤੇ ਨਵੇਂ ਸਾਲ ਦੀ ਮਿਆਦ ਫੁੱਲ ਟਾਈਮ ਕੰਮ ਕਰ ਸਕਦੇ ਹੋ। ਤੁਸੀਂ ਜੋ ਪੜ੍ਹਾਈ ਕੀਤੀ ਹੈ ਉਸ ਤੇ ਨਿਰਭਰ ਕਰਦਿਆਂ ਤੁਸੀਂ ਨਿਊਜ਼ੀਲੈਂਡ ਦੇ ਵਿੱਚ ਰਹਿਣ ਅਤੇ ਕੰਮ ਕਰਨ ਦੇ ਲਈ ਪੋਸਟ ਸਟੱਡੀ ਵਰਕ ਵੀਜ਼ਾ ਦੇ ਲਈ ਅਰਜ਼ੀ ਦੇ ਸਕਦੇ ਹੋ। ਤੁਹਾਡੀ ਪੜ੍ਹਾਈ ਦੀ ਮਿਆਦ ਅਤੇ ਪੱਧਰ ਤੇ ਵਿਚਾਰ ਕਰਨ ਤੋਂ ਬਾਅਦ ਪੋਸਟ ਸਟੱਡੀ ਵਰਕ ਵੀਜ਼ਾ ਦਿੱਤਾ ਜਾ ਸਕਦਾ ਹੈ ਤੇ ਇੱਕ ਪੂਰਾ ਕੀਤਾ ਗਿਆ ਪੀ ਐਚ ਡੀ ਥੀਸਿਸ ਤੁਹਾਨੂੰ ਤਿੰਨ ਸਾਲਾਂ ਤੱਕ ਦੇ ਵੀਜ਼ੇ ਲਈ ਯੋਗ ਵੀ ਬਣਾ ਸਕਦਾ ਹੈ।